ਲਾਲੋ ਸੱਤ ਵਾਰੀ ਸਤਿਗੁਰਾਂ ਨੇ ਇਸ ਸ਼ਬਦ ਵਿੱਚ ਵੇ ਲਾਲੋ ਸ਼ਬਦ ਵਰਤਿਆ। ਇਹ ਸ਼ਬਦ ਵੇ ਸਾਡੀ ਪੰਜਾਬੀ ਦਾ ਬਹੁਤ ਪਿਆਰਾ ਸ਼ਬਦ ਸੀ ਜੀ। ਇਹ ਇਹ ਜਿਹੜਾ ਹਰੂਫ ਕਹਿ ਲੋ, ਹਰਫ ਹੈ, ਲਫ਼ਜ਼ ਹੈ, ਇਹ ਅੱਖਰ ਸ਼ਬਦ ਵਰਤ ਲਾਂ। ਵੇ ਸ਼ਬਦ ਮੈਂ ਫਿਰ ਬੇਨਤੀ ਕਰਾਂ, ਪਿਆਰ ਮੁਹੱਬਤ ਨਾਲ ਭਰਿਆ ਹੈ। ਪੁਰਾਣੇ ਸਮੇਂ ਧੀ ਜਦੋਂ ਕਿਤੇ ਦਰਦ ਵਿੱਚ ਹੁੰਦੀ ਸੀ, ਇੱਕ ਸ਼ਬਦ ਵਰਤੀ ਸੀ, ਵੇ ਮੇਰੇ ਬਾਬਲਾ, ਵੇ ਮੇਰੇ ਵੀਰਾ। ਇਹ ਵੇ ਸ਼ਬਦ ਸਤਿਗੁਰੂ ਅਕਸਰ ਵਰਤਦੇ ਸਨ। ਜਨਮ ਸਾਖੀਆਂ ਜਦੋਂ ਦਾਸ ਪੜ੍ਹਦਾ, ਉਹਦੇ ਵਿੱਚ ਸਤਿਗੁਰੂ ਭਾਈ ਮਰਦਾਨਾ ਜੀ ਲਈ ਵੀ ਸ਼ਬਦ ਵਰਤਦੇ ਨੇ, ਵੇ ਮਰਦਾਨਿਆਂ ਕਿਵੇਂ ਰਵੇਂ ਵੀ ਅਸਾਂ ਨਾਲ। ਹੁਣ ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ, ਜਿਹੋ ਜੀ ਖਸਮ ਬੁਲਾਉਂਦਾ, ਮੈਂ ਉਹ ਬਾਣੀ ਭਾਈ ਲਾਲੋ ਆਪਣੀ ਰਸਨਾ ਤੋਂ ਕਹਿਣ ਲੱਗਾ ਹਾਂ। ਹੋਰ ਇੱਕ ਬੇਨਤੀ ਕਰਾਂ ਕਿ ਗੁਰੂ ਅੰਗਦ ਸਾਹਿਬ ਜੀ ਦਾ ਇੱਕ ਬਚਨ ਹੈ। ਇਹ ਜਿਹੜੀ ਬਾਣੀ ਸਵੇਰੇ ਵੀ ਮੈਂ ਕਿਹਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੰਗਤ ਜੀ, ਇਹ ਗਿਆਰਾਂ ਸੌ ਸੱਤਰ ਤੋਂ ਲੈ ਕੇ ਤੇ ਸੋਲਾਂ ਸੌ ਪਝੱਤਰ ਤੱਕ, ਹਾਲਾਂਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਾਣੀ ਦਮਦਮਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਾਮਲ ਕੀਤੀ ਹੈ, ਪਰ ਜੇ ਗਿਆਰਾਂ ਸੌ ਸੱਤਰ ਪਹਿਲੇ ਭਗਤ ਨੇ ਜੀ ਜੈ ਦੇਵ ਜੀ, ਸੋਲਾਂ ਸੌ ਪਝੱਤਰ ਅਖੀਰ ਵਾਲੇ ਬਾਣੀਕਾਰ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ। ਸੋਲਾਂ ਸੌ ਪਝੱਤਰ ਮੈਂ ਤਾਂ ਵਰਤ ਰਿਹਾ ਕਿ ਮਹਾਰਾਜ ਸ਼ਹਾਦਤ ਦਾ ਜਾਮ ਪੀ ਜਾਂਦੇ ਆ ਨਵੰਬਰ ਵਿੱਚ, ਗਿਆਰਾਂ ਨਵੰਬਰ ਨੂੰ ਸੋਲਾਂ ਸੌ ਪਝੱਤਰ ਨੂੰ। ਹੁਣ ਗਿਆਰਾਂ ਸੌ ਸੱਤਰ ਤੇ ਸੋਲਾਂ ਸੌ ਪਝੱਤਰ, ਪੰਜ ਸੌ ਤੇ ਪੰਜ ਸਾਲਾਂ ਦਾ ਰੂਹਾਨੀ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਪੂਰਬ ਤੋਂ ਲੈ ਕੇ ਪੱਛਮ ਤੱਕ, ਪੂਰਬ ਦੀ ਧਰਤੀ ਵਿੱਚ ਭਗਤ ਜੈਦੇਵ ਬੈਠੇ ਆ ਕਲਕੱਤੇ ਤੋਂ ਅੱਗੇ, ਉਹਨਾਂ ਦੀ ਬਾਣੀ ਹੈ ਪਰਮਾਦ ਪੁਰਖ ਮਨੋਪਮੰਗ ਸਤ ਆਦ ਭਾਵ ਰਤਨ, ਗੁਜਰੀ ਰਾਗ 'ਚ ਪਦਾ ਪੜ੍ਹਨੇ ਆ। ਤੇ ਇਧਰੋਂ ਪੱਛਮ ਸ਼ਬਦ ਵਰਤਿਆ, ਪੰਜਾਬ ਦੇ ਲਹਿੰਦੇ ਵਿੱਚ ਬਾਬਾ ਫਰੀਦ ਸਾਹਿਬ ਬੈਠੇ ਆ। ਦੇਖੋ, ਪੂਰਬ ਤੋਂ ਲੈ ਕੇ ਪੱਛਮ ਤੱਕ ਜਿੰਨੇ ਬਾਣੀਕਾਰ ਸਨ ਜੀ, ਰੱਬ ਨਾਲ ਜੁੜੇ ਅਭੇਦ, ਉਹਨਾਂ ਦੇ ਬਚਨ ਦਰਜ ਕਰ ਦਿੱਤੇ। ਪਰ ਇੱਕ ਦੋ ਤੁਕ ਮੈਂ ਆਪ ਨੂੰ ਕਹਿ ਕੇ, ਗੁਰੂ ਅੰਗਦ ਸਾਹਿਬ ਜੀ ਦਾ ਇੱਕ ਬਚਨ ਹੈ, ਇਹ ਬਾਣੀ ਆਈ ਕਿਵੇਂ? ਮਹਾਰਾਜ ਜੀ ਦੀ ਤੁਕ ਯਾਦ ਰੱਖਿਓ, ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਇਹ ਸ਼ਬਦ ਫਿਰ ਸੁਣੋ, ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਇਹਦਾ ਅਰਥ ਹੈ ਕਿ ਜਿਹੜੀ ਅੰਮ੍ਰਿਤ ਨਾਲ ਭਰਪੂਰ ਬਾਣੀ ਹੈ, ਇਹ ਸੁਣ ਸੁਣਾ ਕੇ ਕਵਿਤਾ ਨਹੀਂ ਬਣੀ। ਮਹਾਰਾਜ ਕਹਿੰਦੇ ਤਤ ਵਖਾਣੀ ਦਾ ਤਤ ਦਾ ਅਰਥ ਹੈ ਪ੍ਰਮਾਤਮਾ। ਉਂਝ ਤਤ ਦਾ ਅਰਥ ਵੈਸੇ ਨਿਚੋੜ ਹੁੰਦਾ ਹੈ ਜੀ, ਅਰਕ ਹੁੰਦਾ ਹੈ, ਪਰ ਇੱਥੇ ਗੁਰਬਾਣੀ 'ਚ ਬਹੁਤ ਥਾਵਾਂ ਤੇ ਤਤ ਸ਼ਬਦ ਜਿਹੜਾ ਵਾਹਿਗੁਰੂ ਵਾਸਤੇ ਵਰਤਿਆ। ਜਿਵੇਂ ਅਸੀਂ ਪਾਠ ਕਰਨੇ ਆ, ਸਿਮਰਿਤ ਸ਼ਾਸਤਰ ਪੁਨ ਪਾਪ ਵਿਚਾਰ ਦੇ ਤਤੈ ਸਾਰ ਨ ਜਾਣੀ।
ਤਤ ਵਸਤੂ ਪ੍ਰਮਾਤਮਾ ਨੂੰ ਜਾਣਿਆ। ਜੇ ਅਸੀਂ ਸਤਿਗੁਰਾਂ ਦਾ ਇੱਕ ਹੋਰ ਬਚਨ ਪੜ੍ਹਨੇ ਆ, ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਮਹਾਰਾਜ ਕਹਿੰਦੇ ਜਿਹੜੀ ਇਹ ਅੰਮ੍ਰਿਤ ਬਾਣੀ ਹੈ ਸਤਿਗੁਰਾਂ ਦੀ, ਗੁਰੂ ਅੰਗਦ ਸਾਹਿਬ ਜੀ ਦਾ ਬਚਨ ਹੈ, ਇਹ ਤਤ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਿਖਿਆਨ ਕਰਦੀ ਹੈ। ਅੰਮ੍ਰਿਤ ਬਾਣੀ ਤਤ ਵਖਾਣੀ, ਪਰ ਆਈ ਕਿਵੇਂ? ਮਹਾਰਾਜ ਕਹਿੰਦੇ ਗਿਆਨ ਧਿਆਨ ਵਿੱਚ ਆਈ। ਇਸ ਨੂੰ ਫਿਰ ਸੁਣਿਓ, ਉਹ ਕਿਹੜੇ ਗਿਆਨ 'ਚ? ਕੀ ਪੁਸਤਕਾਂ ਪੜ੍ਹ ਕੇ ਜਿਵੇਂ ਵਿਦਵਾਨ ਪੜ੍ਹਦੇ ਆ? ਨਹੀਂ ਭਾਈ, ਧਿਆਨ ਤੇ ਗਿਆਨ ਦੋ ਸ਼ਬਦ। ਗਿਆਨ ਧਿਆਨ ਵਿੱਚ ਆਈ, ਧਿਆਨ ਵਿੱਚ ਜੁੜ ਕੇ ਜਿਹੜਾ ਅਨੁਭਵੀ ਗਿਆਨ ਬਾਣੀ ਦੇ ਉਚਾਰਨ ਕਰਨ ਵਾਲਿਆਂ ਦੇ ਹਿਰਦੇ ਤੇ ਪ੍ਰਕਾਸ਼ਿਤ ਹੋਇਆ, ਉਸ ਤਤ ਗਿਆਨ ਨੂੰ ਬਾਣੀ ਦੇ ਉਚਾਰਨ ਹਾਰਿਆਂ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ। ਅੰਮ੍ਰਿਤ ਬਾਣੀ ਤਤ ਵਖਾਣੀ, ਗਿਆਨ ਧਿਆਨ ਵਿੱਚ ਆਈ, ਗੁਰਮੁਖ ਆਖੀ ਗੁਰਮੁਖ ਜਾਤੀ ਕਰਮੀ ਸੁਰਤ ਧਿਆਈ। ਫਿਰ ਸੁਣੋ ਜੀ, ਗੁਰੂ ਜੀ ਨੇ ਬਾਣੀ ਆਖੀ, ਸਤਿਗੁਰਾਂ ਨੇ ਬਾਣੀ ਜਾਣੀ, ਤੇ ਜਿਸ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਰਮ ਦਾ ਅਰਥ ਬਖਸ਼ਿਸ਼ ਹੋ ਗਈ, ਉਸ ਗੁਰਸਿੱਖ ਨੇ ਸੁਰਤ ਨਾਲ ਗੁਰੂ ਕੀ ਬਾਣੀ ਨੂੰ ਧਿਆਇਆ ਹੈ। ਮੈਂ ਬੇਨਤੀ ਕਰਾਂਗਾ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਦੋ ਹੋਰ ਸ਼ਬਦ ਕਹਿ ਕੇ, ਹੁਣ ਤੁਸੀਂ ਸ਼ਲੋਕ ਪੜ੍ਹਨੇ ਨੇ ਰੋਜ਼। ਅੱਜ ਵੀ ਮੈਂ ਸਵੇਰੇ ਕਿਹਾ ਵੀ ਅਸੀਂ ਸਾਰੇ ਇੱਕ ਬਚਨ ਪੜ੍ਹਨੇ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਿਹੜਾ ਵੀ ਯਾਦ ਕਰੇਗਾ। ਅਸੀਂ ਗੁਰੂ ਗੋਬਿੰਦ ਸਿੰਘ ਦੇ ਬਚਨ ਦਿੱਲੀ ਦੇ ਗੁਰਦੁਆਰਿਆਂ ਤੇ ਅਕਸਰ ਪੜ੍ਹੇ ਜਾਂਦੇ ਨੇ, ਅਰਦਾਸ ਵਿੱਚ ਵੀ, ਕੀਰਤਨ ਵਿੱਚ ਵੀ, ਕਿ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਇਹਦਾ ਅਰਥ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਚੇਤੇ ਕੀਤਿਆਂ, ਪਰ ਕਿਵੇਂ ਚੇਤੇ ਕਰੀਏ? ਇੱਕ ਤਾਂ ਸ਼ਬਦ ਹੈ ਕਿ ਜਿਵੇਂ ਬੱਚੀ ਕਹਿ ਰਹੀ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਤੇ ਮੈਂ ਫਿਰ ਬੇਨਤੀ ਕਰਾਂਗਾ, ਗੁਰੂ ਤੇਗ ਬਹਾਦਰ ਜੀ ਨੂੰ ਸਿਮਰਨਾ, ਉਹਨਾਂ ਦੀ ਅੰਮ੍ਰਿਤ ਬਾਣੀ ਨੂੰ ਗਾਣਾ, ਉਹਨਾਂ ਦੀ ਅੰਮ੍ਰਿਤ ਬਾਣੀ ਨੂੰ ਪੜ੍ਹਨਾ, ਉਹਨਾਂ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਕਰਨੀ, ਇੱਕ ਚੌਥਾ ਸਟੈਪ ਹੋਰ ਹੈ। ਵਿਚਾਰ ਤੋਂ ਬਾਅਦ ਉਹਨੂੰ ਆਚਾਰ ਵਿੱਚ ਲੈ ਆਉਣਾ। ਆਚਾਰ ਦਾ ਅਰਥ ਹੈ ਆਚਰਣ, ਉਹਨੂੰ ਕਮਾਇਆ ਜਾਏ। ਫਿਰ ਇੱਕ ਹੋਰ ਬੇਨਤੀ, ਮਹਾਰਾਜ ਗੁਰੂ ਅਰਜਨ ਸਾਹਿਬ ਦਾ ਇੱਕ ਬਚਨ, ਕਿਉਂਕਿ ਆਪਾਂ ਜਦੋਂ ਬਾਣੀ ਪੜ੍ਹਾਂਗੇ ਨਾ ਜੀ, ਹੁਣ ਸ਼ਲੋਕ ਆਪ ਜੀ ਗਾਇਨ ਕਰਦੇ ਹੋ, ਸਤਿਗੁਰਾਂ ਦਾ ਇੱਕ ਬਚਨ ਹੈ ਕਿ ਮਿੱਤ ਕਾ ਚਿੱਤ ਅਨੂਪ ਮਰਮ ਨਾ ਜਾਣੀਐ। ਇਹ ਫੁਨੇ ਚ ਹੈ। ਤੇ ਫੁਨਹਾ ਜਿਹੜਾ ਹੈ, ਆਪ ਪਾਠ ਕਰਨ ਵਾਲੇ ਬੈਠੇ ਹੋ, ਵੈਸੇ ਫੁਨਾ ਇੱਕ ਸ਼ੰਤ ਦੀ ਚਾਲ ਹੁੰਦੀ ਹੈ ਜੀ, ਜਿਵੇਂ ਹਰ ਹਾਂ ਸ਼ਬਦ ਨਹੀਂ ਆਉਂਦਾ। ਮੈਨੂੰ ਪਤਾ ਹੈ ਸੰਪਰਦਾਈ ਵਿਦਵਾਨ ਹਰ ਹਾਂ ਦਾ ਅਰਥ ਗੁਰੂ ਅਰਜਨ ਦੇਵ ਜੀ ਦੀ ਸਾਲੀ ਕਰਦੇ ਆ, ਪਰ ਹਰ ਹਾਂ ਇੱਕ ਸ਼ੰਤ ਹੈ ਜੀ। ਇਹ ਸ਼ੰਤ ਫੁਨ ਦਾ ਅਰਥ ਹੁੰਦਾ ਜਿਹੜਾ ਦੁਬਾਰਾ ਆ ਰਿਹਾ ਹੈ, ਇਸੇ ਕਰਕੇ ਸ਼ਬਦ ਫੁਨੇ। ਉਸ ਵਿੱਚ ਬਚਨ ਹੈ ਮਿੱਤ ਕਾ ਚਿੱਤ ਅਨੂਪ, ਮਿੱਤ ਦਾ ਅਰਥ ਜੀ ਮਿੱਤਰ। ਉਂਝ ਗੁਰਬਾਣੀ ਵਿੱਚ ਮਿੱਤ ਦਾ ਅਰਥ ਮਿਲਣਾ ਵੀ ਹੈ, ਤੁਮਰੀ ਗਤ ਮਿੱਤ ਤੁਮ ਹੀ ਜਾਣੀ। ਪਰ ਇੱਥੇ ਮੇਦਾ ਹੋਣੀ। ਭਾਈ ਸੁਰਿੰਦਰ ਸਿੰਘ ਅਸੀਂ ਅੰਦਰ ਬੈਠੇ, ਮੈਂ ਇੱਕ ਬੇਨਤੀ ਕੀਤੀ, ਸੰਗਤ ਜੀ ਆਪ ਬਾਣੀ ਪੜਨ ਵਾਲੇ ਬੈਠੇ ਹੋ, ਮੈਂ ਇੱਕ ਬਟਰੀ ਨਹੀਂ ਕਰ ਰਿਹਾ, ਹਰ ਸਿੱਖ ਟਿਕ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਗੱਲਾਂ ਕਰੇ, ਆਪਣਾ ਦੁੱਖ ਸੁੱਖ ਗੁਰੂ ਸਾਹਿਬ ਨੂੰ ਦੱਸੀਏ। ਇਹ ਏਡੇ ਕਿਰਪਾਲੂ ਨੇ, ਹਜ਼ਾਰਾਂ ਦੇ ਦੁੱਖ ਸੁਣਦੇ ਆ, ਪਰ ਕਿਸੇ ਦਾ ਦੁੱਖ ਦੂਜੇ ਨੂੰ ਸਾਂਝਾ ਨਹੀਂ ਕਰਦੇ। ਸਤਿਗੁਰਾਂ ਨੇ ਤਾਂ ਪੰਜਵੀਂ ਪੌੜੀ 'ਚ ਬਚਨ ਹੀ ਕੀਤੇ ਨੇ, ਕਹਿੰਦੇ ਨੇ ਭਾਈ ਸਿੱਖੋ ਤਿੰਨ ਕੰਮ ਕਰ ਲਓ, ਗੁਰਬਾਣੀ ਨੂੰ ਗਾਓ, ਗਾ ਨਹੀਂ ਸੁੱਖ ਤੇ ਗਾਉਣ ਵਾਲਿਆਂ ਕੋਲ ਬੈਠ ਕੇ ਸੁਣੋ, ਸੁਣੋ ਭਾਵਨਾ ਨਾਲ, ਇਹਦਾ ਫਲ ਪਤਾ ਕੀ ਮਿਲੇਗਾ ਗੁਰਦੁਆਰੇ 'ਚ? ਤੁਹਾਡੇ ਸਾਡੇ ਅੰਦਰ ਦੇ ਦੁੱਖ ਬਾਣੀ ਖੋਲ੍ਹੇਗੀ ਤੇ ਜਿਹੜਾ ਬਾਣੀ ਵਿੱਚ ਆਤਮਿਕ ਸੁੱਖ ਹੈ ਸਾਡੇ ਹਿਰਦੇ ਵਿੱਚ ਭਰਦਾ ਹੈਗੀ। ਗਾਵੀਐ ਸੁਣੀਐ, ਵੇਖੋ ਤੁਸੀਂ ਨਾਲ ਬੋਲ ਰਹੇ ਹੋ, ਇਹਨੂੰ ਜੇ ਪ੍ਰੈਕਟੀਕਲ ਹੋ ਜਾਏ ਤੇ ਗਾਈਏ ਉਹਨੂੰ, ਉਹਨੂੰ ਸੁਣੀਏ, ਫਿਰ ਬੱਧਾ ਚੱਟੀ ਨਹੀਂ, ਮਨ 'ਚ ਪ੍ਰੇਮ ਰੱਖ ਕੇ, ਭਾਉ ਦਾ ਅਰਥ ਹੈ ਪ੍ਰੇਮ, ਗਾਵੀਐ ਸੁਣੀਐ ਮਨ ਰਖੀਐ ਭਾਉ, ਅੱਗੇ ਜੀ ਦੁੱਖ ਪਰਹਰ। ਗੁਰਮੁਖੋ ਜਿਹੜਾ ਗਾਏਗਾ ਸੁਣੇਗਾ ਭਾਵਨਾ ਸੰਯੁਕਤ, ਉਹਦੇ ਅੰਦਰ ਦੇ ਦੁੱਖ ਨੂੰ ਸਤਿਗੁਰੂ ਜੀ ਪਰਹਰ ਦਾ ਅਰਥ ਹੁੰਦਾ ਖੋਹ ਲੈਣਾ, ਸੁੱਖ ਘਰ ਲੈ ਜਾਏ। ਤੇਰੇ ਅੰਦਰ ਦੇ ਦੁੱਖ, ਪਰੇਸ਼ਾਨੀਆਂ, ਕਲੇਸ਼, ਐਂਗਜ਼ਾਇਟੀ, ਡਿਪਰੈਸ਼ਨ ਸਭ ਕੁਝ ਗੁਰੂ ਖੋਲੇਗਾ ਤੇ ਜੋ ਬਾਣੀ ਵਿੱਚ ਪਿਆ ਨਾ ਤੇਰੇ ਹਿਰਦੇ ਵਿੱਚ ਭਰ ਦੇਗਾ। ਪਰ ਕੰਮ ਤਿੰਨ ਕਰਨੇ ਪੈਣੇ, ਗਾਵੀਂ, ਸੁਣੀ ਤੇ ਭਾਵਨਾ ਰੱਖੀ। ਇਹ ਸਤਿਗੁਰੂ ਬਚਨ ਕਰ ਰਹੇ ਸਨ। ਥੋੜਾ ਜਿਹਾ ਆਓ, ਮੈਂ ਤਾਂ ਇਹ ਸ਼ਬਦ ਵਰਤਿਆ, ਜਦੋਂ ਆਪਾਂ ਸ਼ਲੋਕ ਗਾਉਣੇ ਨੇ ਉਦੋਂ ਇਸ ਭਾਵਨਾ ਨਾਲ ਗਾਉਣੇ ਨੇ ਕਿ ਰਸਨਾ ਸਾਡੀ ਗਾ ਰਹੀ ਏ, ਅਸੀਂ ਆਪਣੇ ਹਿਰਦੇ ਨੂੰ ਗੁਰੂ ਤੇਗ ਬਹਾਦਰ ਜੀ ਦੇ ਹਿਰਦੇ ਨਾਲ ਮਿਲਾਉਣਾ ਹੈ। ਇਸ ਨੂੰ ਫਿਰ ਸੁਣੋ ਜੀ, ਇਹ ਪਵਿੱਤਰ ਫੁਨਾ ਹੈ ਕਿ ਮਿੱਤ ਕਾ ਚਿੱਤ ਅਨੂਪ, ਮਿੱਤ ਦਾ ਅਰਥ ਹੈ ਮਿੱਤਰ, ਅਕਾਲ ਪੁਰਖ ਵਾਹਿਗੁਰੂ ਸਤਿਗੁਰੂ। ਚਿੱਤ ਦਾ ਅਰਥ ਆਪਾਂ ਸਾਰੇ ਜਾਣਦੇ, ਕਿਉਂਕਿ ਜਿਹੜਾ ਸਾਡਾ ਇਹ ਅੰਤঃਕਰਨ ਨਾ ਜੀ ਸਾਡਾ, ਇਹ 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 ਇਹਨੂੰ ਚੁਤਿਸ਼ਟਾ ਕਹਿੰਦੇ ਨੇ ਵੇਦਾਂਤ ਵਾਲੇ, ਜਿਹਨੂੰ ਇਹ ਸੁਰਤ ਮਤ ਮਨ ਬੁੱਧ ਅਸੀਂ ਸਰਮਖੰਡ 'ਚ ਪੜ੍ਹਦੇ ਹਾਂ, ਤੇ ਉਹਦੇ ਵਿੱਚ ਵੈਸੇ ਦਿੱਤਾ ਹੈ ਕਿ ਮਨ ਬੁੱਧ ਚਿੱਤ ਤੇ ਹੰਕਾਰ। ਉਂਝ ਵੈਸੇ ਸਾਡੇ ਜਿਹੜੇ ਪੰਜ ਖੰਡ ਨੇ ਉਹਨਾਂ ਵਿੱਚੋਂ ਤੀਜਾ ਜਿਹੜਾ ਖੰਡ ਹੈ ਉਹ ਹੈ ਸਰਮਖੰਡ, ਉਹਦੇ ਵਿੱਚ ਚਾਰਾਂ ਦਾ ਜ਼ਿਕਰ ਹੈ। ਹੁਣ ਚਿੱਤ ਦਾ ਅਰਥ ਹੈ ਤਲ ਹੀਲ ਕਹਿ ਲਓ, ਬਾਣੀ ਚ ਇੱਕ ਸ਼ਬਦ ਤਲ ਹੀਲ ਵਰਤਿਆ, ਹਿਰਦੇ ਦਾ ਤਲ। ਕਹਿੰਦੇ ਮੇਰੇ ਮਿੱਤਰ ਦਾ ਚਿੱਤ ਉਪਮਾ ਤੋਂ ਰਹਿਤ ਹੈ। ਮਿੱਤ ਕਾ ਚਿੱਤ ਅਨੂਪ ਸੋ ਮਰਮ ਨਾ ਜਾਣੀਐ, ਮਰਮ ਦਾ ਅਰਥ ਹੈ ਭੇਦ। ਉਸ ਵੇਲੇ ਵਾਹਿਗੁਰੂ ਜੀ ਦੇ ਮਿੱਤਰ ਦੇ ਚਿੱਤ ਦਾ ਕੋਈ ਭੇਦ ਨਹੀਂ ਜਾਣਦਾ। ਨਾਲ ਬਚਨ ਨੇ ਗਾਹਕ ਗੁਣੀ ਅਪਾਰ, ਜਿਹੜੇ ਰੂਹਾਨੀ ਗੁਣਾਂ ਦੇ ਗ੍ਰਾਹਕ ਨੇ ਸੰਤ ਜਨ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ, ਉਹ ਫਿਰ ਉਸ ਤਤ ਨੂੰ ਜਾਣਦੇ ਨੇ। ਹੁਣ ਅਗਲੀ ਤੁਕ ਧਿਆਨ ਨਾਲ ਸੁਣਿਓ। ਚਿੱਤਹਿ, ਦੋ ਸ਼ਬਦ, ਚਿੱਤਹਿ ਚਿੱਤ ਸਮਾਏ, ਚੱਚੇ ਸਿਹਾਰੀ ਤੱਤਾ ਹਾਹੇ ਇਹ ਸਿਹਾਰੀ ਚਿੱਤੈ, ਅੱਗੇ ਆ ਚਿੱਤ, ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਇਹ ਤਾਂ ਅਸੀਂ ਸਾਰੀ ਬਾਣੀ 'ਚ ਪੜ੍ਹਿਆ ਵੀ ਚਿੱਤ ਵਾਹਿਗੁਰੂ ਨਾਲ ਲਾਓ, ਪਰ ਆਹ ਨਹੀਂ ਕਦੀ ਪੜ੍ਹਿਆ ਚਿੱਤ ਵਿੱਚ ਚਿੱਤ ਸਮਾ ਦਿਓ, ਕਿਉਂਕਿ ਬੱਚੇ ਬੈਠੇ ਗੁਰਬਾਣੀ ਨਾਲ ਬੋਲਦੇ ਆ ਚਿੱਤੈ ਚਿੱਤ ਸਮਾਏ। ਗੁਰਮੁਖੋ ਇਹ ਤਾਂ ਪੜ੍ਹ ਰਹੇ ਆ ਕਿ ਏਕ ਚਿੱਤ ਜੈ ਇੱਕ ਚਿੰਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ, ਪਰ ਇਹ ਵੀ ਅਸੀਂ ਪਾਠ ਕਰਨੇ ਆ, ਮਨ ਰਾਮ ਨਾਮਾ ਬੇਦੀ ਅਲੇ ਜੈਸੇ ਕਨਕ ਕਲਾ ਚਿੱਤ ਮਾਂਡੀ ਅਲੇ, ਚਿੱਤ ਲਾਓ। ਪਰ ਇਹਦੇ ਅਰਥ ਕੀ ਹੋ ਗਿਆ? ਚਿੱਤੈ ਚਿੱਤ ਸਮਾਏ ਹੋਵੈ ਰੰਗ ਘਣਾ। ਗੁਰਮੁਖੋ ਇਹਦੇ ਲਫ਼ਜ਼ੀ ਅਰਥ ਇਹ ਨੇ, ਚਿੱਤ ਵਿੱਚ ਚਿੱਤ ਨੂੰ ਸਮਾ ਦੇ। ਪਰ ਸੰਗਤ ਜੀ ਕਿਹੜੇ ਚਿੱਤ ਵਿੱਚ? ਕੀ ਕਿਸੇ ਇਨਸਾਨ ਦੇ ਚਿੱਤ ਵਿੱਚ? ਕੀ ਕਿਸੇ ਮਨੁੱਖ ਦੇ ਚਿੱਤ ਵਿੱਚ? ਚਿੱਤੈ ਚਿੱਤ ਸਮਾਏ, ਅਕਾਲ ਪੁਰਖ ਵਾਹਿਗੁਰੂ ਜੀ ਦਾ ਚਿੱਤ ਉਪਮਾ ਰਹਿਤ ਹੈ, ਉਹਦੇ ਚਿੱਤ ਵਿੱਚ ਆਪਣੇ ਚਿੱਤ ਨੂੰ ਸਮਾ ਦੇ, ਮਿਲਾ ਦੇ, ਤੈਨੂੰ ਉਹ ਰੰਗ ਚੜ੍ਹ ਜਾਏਗਾ ਜਿਹੜੇ ਤੇਰੇ ਮਿੱਤਰ ਦੇ ਅੰਦਰ ਚੜ੍ਹਿਆ ਹੋਇਆ ਹੈ। ਉਹ ਕਿਹੜਾ ਚਿੱਤ ਹੈ ਜੀ? ਉਹ ਚਿੱਤ ਹੈ ਗੁਰੂ ਕਾ ਸ਼ਬਦ। ਆਪਣੇ ਚਿੱਤ ਨੂੰ ਗੁਰੂ ਜੀ ਦੇ ਸ਼ਬਦ ਵਿੱਚ ਮਿਲਾ ਦੇ। ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ। ਜਦੋਂ ਸ਼ਬਦ ਵਿੱਚ ਆਪਣੇ ਚਿੱਤ ਨੂੰ ਮਿਲਾਏਗਾ ਤੈਨੂੰ ਘਣਾ ਰੰਗ ਚੜ੍ਹੇਗਾ, ਤੇਰੇ ਅੰਦਰ ਵਾਹਿਗੁਰੂ ਜੀ ਦੇ ਪ੍ਰੇਮ ਦਾ ਰੰਗ ਚੜ੍ਹੇਗਾ। ਚਿੱਤੈ ਚਿੱਤ ਸਮਾਏ ਤਾਂ ਹੋਵੈ ਰੰਗ ਘਣਾ, ਹਰ ਹਾਂ ਚੰਚਲ ਚੋਰੈ ਮਾਰ ਤਾਂ ਪਾਵੈਂ ਸੱਚ ਧਣਾ। ਤੂੰ ਅੰਦਰ ਦੇ ਚੋਰਾਂ ਨੂੰ ਤਾਂ ਮਾਰ ਸਕਣਾ ਜੇ ਆਪਣੇ ਚਿੱਤ ਵੇ ਨੂੰ ਗੁਰੂ ਦੇ ਚਿੱਤ ਵਿੱਚ ਮਿਲਾ ਦੇ। ਸਿੱਧੀ ਬਾਤ ਜਿਹੜਾ ਬਾਣੀ ਨਾਲ ਜੋੜੇ। ਆਓ ਅਸੀਂ ਅੱਜ ਇੱਕ ਸ਼ਬਦ ਲੈਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਮੈਂ ਸੱਚੀ ਕਹਿਣਾ ਭਾਈ ਸਾਹਿਬ, ਜਿਵੇਂ ਕਿਹਾ ਨਾ ਟੌਪਿਕ ਵਿਸ਼ੇ ਦੇਣੇ ਚਾਹੀਦੇ ਚਾਹੀਦੇ ਨੇ ਜੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਨਾ ਭੰਡਾਰਾ ਭਰਿਆ ਪਿਆ ਹੈ, ਜੇ ਸੰਗਤ ਮਿਹਨਤ ਕਰਾ ਕੇ ਕਹਿਣਾ ਜੀ ਕਥਾ ਵਾਲੇ ਨੂੰ ਵੀ ਤੁਸੀਂ ਇਸ ਵਿਸ਼ੇ ਤੇ ਬੋਲਣਾ, ਫਿਰ ਇਹ ਗੱਲ ਪੱਕੀ ਹੋਵੇ ਵੀ ਖੱਬੇ ਸੱਜੇ ਸੰਗਤ ਦਾ ਧਿਆਨ ਕਨਵਰਟ ਨਹੀਂ ਕਰਨਾ, ਕਿਉਂਕਿ ਮਨ ਪਹਿਲਾਂ ਹੀ ਬੈਠਾ ਹੁੰਦਾ ਵੀ ਇੱਕ ਵਾਰੀ ਸਾਨੂੰ ਬਾਹਰ ਲੈ ਜਾਏ ਕੋਈ। ਇਹ ਆ ਜਾਂਦਾ ਇੱਥੇ ਅੰਦਰ, ਪਰ ਯਾਦ ਰੱਖਿਓ ਜੋੜੇ ਲਾਹ ਕੇ ਤਨ ਆ ਜਾਂਦਾ, ਕਈ ਵਾਰੀ ਮਨ ਤਾਂ ਜੋੜਿਆਂ ਤੋਂ ਪਹਿਲਾਂ ਬਾਹਰ ਨਿਕਲ ਜਾਂਦਾ। ਉਸ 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 ਵਿਸ਼ੇ ਵਿੱਚ ਬੰਦਾ ਰਹੇ। ਹੁਣ ਅੱਜ ਅਸੀਂ ਇੱਕ ਪਾਠ ਕਰ ਰਹੇ ਹਾਂ, ਮੈਂ ਭਾਈ ਸਾਹਿਬ ਨਾਲ ਅੰਦਰ ਬੈਠਿਆਂ ਗੱਲ ਕੀਤੀ। ਪਾਠ ਹੈ ਇੱਕ, ਨਾਨਕ ਗਿਆਨੀ ਜਗ ਜੀਤਿਆ। ਪਾਠ ਸੁਣਿਓ, ਨਾਨਕ ਗਿਆਨੀ ਜਗ ਜੀਤਿਆ। ਹਾਂਜੀ, ਜਗ ਜੀਤਾ ਸਭ ਕੋਏ। ਹੁਣ ਇਹਦੇ ਅਰਥ ਕੀ ਹੋ ਗਏ? ਗਿਆਨੀ ਬੰਦੇ ਨੇ ਜੱਗ ਨੂੰ ਜਿੱਤ ਲਿਆ। ਇਹਦਾ ਭਾਵ ਅਰਥ ਹੈ ਕਿ ਆਤਮ ਗਿਆਨੀ ਪੁਰਸ਼ ਨੇ ਜਗਤ ਦੀਆਂ ਵਾਸ਼ਨਾਵਾਂ ਨੂੰ ਜਿੱਤ ਲਿਆ। ਜਗ ਜੀਤਾ ਸਭ ਕੋਏ, ਬਾਕੀ ਜਗਤ ਨੇ ਸਾਰੇ ਲੋਕਾਂ ਨੂੰ ਜਿੱਤ ਲਿਆ।